ਲੋ ਮੈਂ ਸਾਫ਼ ਸ਼ਬਦਾਂ ਦੇ ਵਿੱਚ ਹੀ ਦੱਸਦਾ ਕਿ ਫਿਰ ਸਰਕਾਰ ਸਾਨੂੰ ਅੱਤਵਾਦੀ ਬਣਾ ਦਿੰਦੀ ਐ ਫਿਰ ਸਾਨੂੰ ਵੱਖਵਾਦੀ ਕਹਿ ਦਿੰਦੇ ਐ ਫਿਰ ਇਹ ਸਾਨੂੰ ਖਾਲਿਸਤਾਨੀ ਅੱਤਵਾਦੀ ਵੱਖਵਾਦੀ ਬਹੁਤ ਕੁਝ ਬਣਾ ਦਿੰਦੇ ਐ ਹੁਣ ਇਹ ਕੰਗਣਾ ਦੇ ਛੱਕਲੀ ਨਹੀਂ ਪਾਰਿਆ ਮੋਦੀ ਜਦੋਂ ਕੋਈ ਸਾਡਾ ਪੰਜਾਬੀ ਬੰਦਾ ਕਿਸੇ ਦੇ ਖਿਲਾਫ ਬੋਲੇ ਤਾਂ ਐਨਐਸਏ ਲਾ ਕੇ ਡਿਬਰੂਗੜ ਤੇ ਜਦੋਂ ਕੋਈ ਇਹਨਾਂ ਦਾ ਬੰਦਾ ਸਾਡੀ ਕੌਮ ਕੌਮ ਨੂੰ ਨਾ ਜੋਧਿਆਂ ਦੇ ਖਿਲਾਫ ਜਾਵੇ, ਕਿਰਦਾਰ ਕੁਸੀ ਕਰੇ ਤੇ ਸਾਨੂੰ ਅੱਤਵਾਦੀ ਦੱਸੇ, ਸਾਨੂੰ ਬਲਤਕਾਰੀ ਦੱਸੇ ਤੇ ਉਦੋਂ ਇਹ ਤਾੜੀਆਂ ਮਾਰਦਿਆ, ਉਦੋਂ ਇਨਾਮ ਦੇ ਵਿੱਚ ਇਹ ਸੀਟਾਂ ਵੀ ਦਿੰਦੇ ਆ ਤੇ ਐਮਪੀ ਵੀ ਬਣਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਮੈਂ ਸਾਫ਼ ਸ਼ਬਦਾਂ ਦੇ ਵਿੱਚ ਹੀ ਦੱਸਦਾ ਕਿ ਫਿਰ ਸਰਕਾਰ ਸਾਨੂੰ ਅੱਤਵਾਦੀ ਬਣਾ ਦਿੰਦੀ ਐ। ਫਿਰ ਸਾਨੂੰ ਵੱਖਵਾਦੀ ਕਹਿ ਦਿੰਦੇ ਆ। ਫਿਰ ਇਹ ਸਾਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ ਬਹੁਤ ਕੁਝ ਬਣਾ ਦਿੰਦੇ ਆ। ਹੁਣ ਇਹ ਕੰਗਣਾ ਦੇ ਛੱਕਲੇ ਨਹੀਂ ਪਾਰਿਆ મોદી ਜਦੋਂ ਕੋਈ ਸਾਡਾ ਪੰਜਾਬੀ ਬੰਦਾ ਕਿਸੇ ਦੇ ਖਿਲਾਫ ਬੋਲੇ ਤਾਂ ਐਨਐਸਐ ਲਾ ਕੇ ਡਿਬਰੂਗੜ ਤੇ ਜਦੋਂ ਕੋਈ ਇਹਨਾਂ ਦਾ ਬੰਦਾ ਸਾਡੀ ਕੌਮ ਕੌਮ ਨੂੰ ਨਾ ਜੋਧਿਆਂ ਦੇ ਖਿਲਾਫ ਜਾਵੇ ਕਿਰਦਾਰ ਕੁਸੀ ਕਰੇ ਤੇ ਸਾਨੂੰ ਅੱਤਵਾਦੀ ਦੱਸੇ ਸਾਨੂੰ ਬਲਤਕਾਰੀ ਦੱਸੇ ਤੇ ਉਦੋਂ ਇਹ ਤਾੜੀਆਂ ਮਾਰਦੇ ਆ ਉਦੋਂ ਇਨਾਮ ਦੇ ਵਿੱਚ ਇਹ ਸਿੱਟਾਂ ਵੀ ਦਿੰਦੇ ਆ ਤੇ ਐਮਪੀ ਵੀ ਬਣਾਉਂਦੇ ਆ। ਇਹੀ ਫਰਕ ਹੈ। ਇਹੀ ਫਰਕ ਹੈ। ਅਗਲਿਆਂ 'ਚ ਤੇ ਸਾਡੇ 'ਚ। ਸਾਡੀ ਕੌਮ ਦਾ ਜੇਕਰ ਕੋਈ ਭਲਾ ਕਰਨਾ ਚਾਹੁੰਦਾ ਹੈ, ਅਮਰਤ ਸਿਕਾਉਣਾ ਚਾਹੁੰਦਾ ਹੈ ਤਾਂ ਸਾਡੇ ਬੰਦੀ, ਸਾਡੀ ਸਰਕਾਰ ਸਿੱਖਾਂ ਵੱਲੋਂ ਚੁਣੇਗੇ ਭਵੰਤਮਾਨ ਵਰਗੇ। ਉਹਨਾਂ ਤੇ ਐਨਐਸ ਲਾ ਕੇ ਡਿਬਰੂ ਗੜ੍ਹ ਭੇਜਦੇ ਆ। ਅੰਸੇ ਲਾਉਂਦੇ ਆ ਡਿਬਰੂਗੜ੍ਹ ਭੇਜਦੇ ਅੱਤਵਾਦੀ ਦੱਸਦੇ ਆ ਖਾਲਸਤਾਨੀ ਦੱਸਦੇ ਆ ਵੱਖਵਾਦੀ ਦੱਸਦੇ ਆ ਉਹਨਾਂ ਦੇ ਪਰਿਵਾਰਾਂ ਦੀਆਂ ਚੈੱਕਾਂ ਹੁੰਦੀਆਂ ਨੇ ਪਰਿਵਾਰ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ ਅਮਰਤਪਾਲ ਦੇ ਭਰਾ ਤੇ ਇੱਕ ਆਇਸ ਦਾ ਪਰਚਾ ਤੱਕ ਪਾ ਦਿੱਤਾ ਜਾਂਦਾ ਤੇ ਜਦੋਂ ਅਗਲਿਆਂ ਦਾ ਉਹਨਾਂ ਦੀ ਕੰਗਣਾ ਸਾਡੇ ਤੇ ਉਂਗਲ ਚੁੱਕ ਕੇ ਸਾਡੀ ਕਿਰਦਾਰਕੁਸ਼ੀ ਕਰੇ ਸਾਨੂੰ ਬਲਤਕਾਰੀ ਦੱਸੇ ਤੇ ਅਗਲੇ ਅਗਲੇ ਫਿਰ ਸੀਟਾਂ ਦਿੰਦੇ ਆ ਐਮਪੀ ਬਣਾਉਂਦੇ ਆ ਹੁਣ ਦੇਖ ਲੋ ਕਿੱਥੇ ਐਮਪੀ ਬਣਾਉਣਾ ਉਹ ਵੀ ਇੱਕ ਕੌਮ ਦੇ ਖਿਲਾਫ ਬੋਲਣ ਤੇ ਤੇ ਕਿੱਥੇ ਆਪਣੀ ਕੌਮ ਨੂੰ ਖੜਾ ਕਰਨ ਤੇ ਉਹਦੀ ਪੱਗ ਨੀਚੇ ਡਿੱਗੀ ਹੋਈ ਸਿਰ ਤੇ ਰੱਖਣ ਤੇ ਐਨਐਸਏ ਕਿਵੇਂ ਬਚਾਂਗੇ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਫਿਰ ਕਿਵੇਂ ਬਚਾਂਗੇ ਇਹ ਮੈਂ ਗੱਲ ਤੁਹਾਨੂੰ ਤਾਂ ਦੱਸ ਰਿਹਾ ਪੰਜਾਬੀਓ ਕੀ ਆ ਕੰਗਣਾ ਕਿੰਨੇ ਦਿਨ ਹੋ ਗਏ ਇਹਨੂੰ ਭੋਕਦੀ ਨੂੰ ਹਜੇ ਤੱਕ ਇਹਤੇ ਇਨਾਮ ਨਹੀਂ ਪਾਈ ਹਜੇ ਤੱਕ ਦੇ ਮੂੰਹ ਤੇ ਸੱਕਲ ਹੀ ਨਹੀਂ ਚੜੀ ਸਗੋਂ ਇਹਨੂੰ ਸਿਕਿਉਰਿਟੀ ਨੀਤੀਆਂ ਜਾਣਗੀਆਂ ਇਹਦੀ ਬੱਲੇ ਬੱਲੇ ਕਰਾਈ ਜਾਊਗੀ ਜਿਹੜਾ ਇਹਦੇ ਖਿਲਾਫ ਬੋਲੂਗਾ ਤੇ ਪਰਚੇ ਪਾਏ ਜਾਣਗੇ ਇਹ ਇਨਾਮ ਦਿੱਤਾ ਜਾਊਗਾ ਪੰਜਾਬੀਆਂ ਨੂੰ ਇਨਾਮ ਵੀ ਕੰਗਣਾ ਪੰਜਾਬੀਆਂ ਦੀ ਸਿੱਖਾਂ ਦੀ ਕਰਦਾਰਕੁਸ਼ੀ ਕਰ ਰਹੀ ਹੈ ਇਹ ਇਹਨਾਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਰਦਾਰਕੁਸ਼ੀ ਕਰ ਰਹੀ ਹੈ ਇਹ ਕਿਸਾਨਾਂ ਨੂੰ ਗਲਤਕਾਰੀ ਦੱਸਦੀ ਐ ਅੱਤਵਾਦੀ ਦੱਸਦੀ ਐ ਇਹਨੂੰ ਇਨਾਮ ਦਿਓ ਇਹਦੀ ਸਿਕਿਉਰਿਟੀ ਵਧਾ ਦਿਓ ਤੇ ਇਹ ਇਹ ਅਗਲਿਆਂ ਲਈ ਐ ਲਾ ਲੂ ਵੀ ਇੱਕ ਮਹਾਨ ਔਰਤ ਐ ਉਹਨਾਂ ਲਈ ਤੇ ਸਾਡੀ ਕੌਮ ਸਾਡੀ ਕੌਮ ਦੇ ਬੰਦੇ ਲੱਤਾਂ ਖਿੱਚਣਗੇ ਨਾਲੇ ਕਿਸੇ ਨੂੰ ਕੁਝ ਕਹਿੰਦੇ ਨਹੀਂ ਕਿਸੇ ਦੂਜੇ ਧਰਮ ਦੇ ਖਿਲਾਫ ਨਹੀਂ ਬੋਲਦੇ ਸਗੋਂ ਆਪਣੇ ਧਰਮ ਨੂੰ ਉਪਰ ਉੱਠਣਾ ਚਾਹੁੰਦੇ ਆ ਅਮਰਤ ਸਿਕਾਉਣਾ ਚਾਹੁੰਦੇ ਆ ਲੋਕਾਂ ਨੂੰ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ ਚਾਹੁੰਦੇ ਆ ਇਨਾਮ ਪਜੋ ਕੀ ਮਿਲਦਾ ਐ ਐਨਐਸਏ ਜੇਲ੍ਹਾਂ ਡਿਬੂਰੂ ਕਰਦੀਆਂ ਇਹ ਇਹ ਫਰਕ ਐ ਪਹਿਲਾਂ ਤਾਂ ਸਾਡੇ ਤੇ ਅਗਲਿਆਂ 'ਚ ਇਹ ਫਰਕ ਐ ਤੇ ਹੁਣ ਮੈਂ ਗੱਲ ਕਰਨਾ ਚਾਹਣਾ ਕੰਗਣਾ ਕੰਗਣਾ ਸਾਡਾ ਇਤਿਹਾਸ ਰਿਹਾ ਜੇ ਨਹੀਂ ਜਾਣਕਾਰੀ ਤਾਂ ਕੰਗਣਾ ਪੜ ਲੈ ਸਾਡਾ ਇਤਿਹਾਸ ਹੈ ਨਿੰਮਕੇ ਆਏ ਨੂੰ ਤੇਗ ਪੱਕੀ ਤੇ ਚੜ ਕੇ ਆਏ ਨੂੰ ਤੇਗ ਪੱਕੀ ਇਹ ਸਾਡਾ ਇਤਿਹਾਸ ਹੈ ਪੜ ਲੈ ਸਾਡੇ ਜੋਧੇ ਕੁਰਬਾਨੀਆਂ ਕਰਕੇ ਗਏ ਨੇ ਇਹ ਕੌਮ ਨੇ ਸੁਤੰਤ ਬਿਅੰਤ ਜੰਮਣੇ ਹਲੇ ਬੰਦ ਨਹੀਂ ਕੀਤੇ ਢੰਗਣਾ ਨਾ ਪੰਗੇ ਲੈ ਨਾ ਪੰਗੇ ਲੈ ਬਸਦਾ ਰਹਿਣ ਦੇ ਬਸਦਾ ਰਹਿਣ ਦੇ ਪੰਜਾਬ ਵੀ ਵਸਦਾ ਰਹੇ ਅਸੀਂ ਤਾਂ ਕਹਨੇ ਆ ਤੇ ਭਾਰਤ ਵੀ ਵਸਦਾ ਰਹੇ ਕਿਉਂ ਮਾਹੌਲ ਖਰਾਬ ਕਰਨ ਤੇ ਲੱਗੀਆਂ ਕੰਗਣਾ ਕਿਉਂ ਮਾਹੌਲ ਖਰਾਬ ਕਰਨ ਤੇ ਲੱਗੀਆਂ ਆ ਜਿੰਨਾਂ ਦੇ ਪਿੱਛੇ ਲੱਗ ਕੇ ਤੂੰ ਅੱਜ ਅੱਜ ਸਾਡੀ ਕੌਮ ਦੀ ਕਰਦਾਰ ਕੁਸੀ ਕਰਨ ਤੇ ਲੱਗੇ ਇਹਨਾਂ ਨੇ ਤੈਨੂੰ ਕੁਝ ਨਹੀਂ ਦੇਣਾ ਇਹਨਾਂ ਨੇ ਪੱਲਾ ਛਾੜ ਦੇਣਾ ਇਹਨਾਂ ਨੇ ਪੱਲਾ ਛਾੜ ਦੇਣਾ ਤੇ ਤੇਰਾ ਰਹਿਣਾ ਕੱਖ ਨਹੀਂ ਕੰਗਣਾ ਨਾ ਮਾਹੌਲ ਖਰਾਬ ਕਰ ਨਾ ਮਾਹੌਲ ਖਰਾਬ ਕਰ ਇਹ ਜਿਹੜੀ ਤੇਰੀ ਜਵਾਨ ਦੇ ਵਿੱਚੋਂ ਜੋ ਕੁਛ ਅੱਜ ਨਿਕਲ ਰਿਹਾ ਹੈ ਜੋ ਤੂੰ ਅੱਜ ਸਾਡੀ ਕੌਮ ਦੇ ਖਿਲਾਫ ਬੋਲ ਰਹੀ ਹੈ ਕਿਸਾਨਾਂ ਦੇ ਖਿਲਾਫ ਬੋਲ ਰਹੀ ਹੈ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਕੰਗਣਾ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਇਹੀ ਕਿਸਾਨਾਂ ਦੇ ਖੇਤਾਂ 'ਚ ਪਣੀਆਂ ਰੋਟੀਆਂ ਖਾਨੀਆਂ ਕੰਗਣਾ ਏਸੇ ਕਿਸਾਨਾਂ ਦੇ ਏਸੇ ਕਿਸਾਨਾਂ ਦੇ ਖੇਤਾਂ 'ਚੋਂ ਜਿਹੜਾ ਤੂੰ ਸਰੀਰ ਤੇ ਕੱਪੜੇ ਪਾਇਆ ਇਹ ਵੀ ਇਹਨਾਂ ਕਿਸਾਨਾਂ ਦੇ ਖੇਤਾਂ ਚੋਂ ਬਣ ਕੇ ਆਉਂਦੇ ਆ ਨਰਮਿਕ ਪਾਜ ਇਹ اگਾਉਂਿਆ ਤਾਂ ਕਿਤੇ ਜਾ ਕੇ ਆ ਜਿਹੜੇ ਕੱਪੜੇ ਹੰਡਾਉਣੇ ਉਹ ਵੀ ਕਿਸਾਨਾਂ ਦੇ ਖੇਤਾਂ ਚੋਂ ਆਉਂਦੇ ਆ ਜੋ ਵੀ ਖਾਣੇ ਪੀਣੇ ਉਹ ਵੀ ਕਿਸਾਨ اگਾਉਂਦੇ ਆ ਤੇ ਤੂੰ ਤੂੰ ਇਹ ਕਹਿਣੀ ਐ ਕਿ ਅੰਦੋਲਨ ਦੇ ਵਿੱਚ ਬਲਤਕਾਰ ਹੋਣ ਲੱਗੇ ਸੀ ਅੰਦੋਲਨ ਦੇ ਵਿੱਚ ਮਾਰ ਕੇ ਟੰਗ ਦਿੱਤਾ ਜਾਂਦਾ ਸੀ ਤੈਨੂੰ ਸਾਫ ਸਾਬਦਾਂ ਚ ਇਹ ਦੱਸਦੀ ਐ ਕੰਗਣਾ ਜੇ ਸਾਡੇ ਕੋਈ ਗੁਰੂ ਨੂੰ ਹੱਥ ਪਾਊਗਾ ਤਾਂ ਇਹੀ ਕੁਝ ਹੋਊਗਾ ਸਰਕਾਰਾਂ ਤੋਂ ਕਿੰਨਾ ਕੁ ਝਾਅ ਕਰ ਲਈਏ ਇਨਸਾਫ ਦਵਾ ਦੇ ਮਾਰ ਕੇ ਟੰਗੜੋਂ ਹਟ ਜਾਣਗੇ ਇਨਸਾਫ ਦਵਾ ਬੇਅਦਬੀ ਦਾ ਬਰਗਾੜੀ ਦੇ ਵਿੱਚ ਵੱਜੀਆਂ ਹੋਈਆਂ ਗੋਲੀਆਂ ਦਾ ਮਾਰੇ ਹੋਏ ਸਾਡੇ ਸਿੰਘਾਂ ਦਾ ਅਸੀਦ ਕੀਤੇ ਹੋਏ ਸਿੰਘਾਂ ਦਾ ਇਨਸਾਫ ਦਵਾ ਮਾਰ ਕੇ ਟੰਗੜੋਂ ਹਟ ਜਾਣਗੇ ਸਾਨੂੰ ਸ਼ੌਕ ਨਹੀਂ ਦਿੱਲੀ ਦੀਆਂ ਸੜਕਾਂ ਤੇ ਬੈਠਣ ਦਾ ਐਮਐਸਪੀ ਦਵਾ ਦਿੱਲੀ ਦੀਆਂ ਸੜਕਾਂ ਤੋਂ ਘਰੇ ਆ ਜਾਣਗੇ ਸਾਨੂੰ ਕੋਈ ਸ਼ੌਕ ਨਹੀਂ ਹੈ ਉਹ ਉਸ ਧਰਨੇ ਦੇ ਵਿੱਚ ਜੋ ਦਿੱਲੀ ਧਰਨਾ ਚੱਲਿਆ ਸਾਡੀਆਂ ਧੀਆਂ ਪਹਿਣਾ ਜਾਂਦੀਆਂ ਰਹੀਆਂ ਨੇ ਉਹ ਇੱਕ ਇਤਿਹਾਸਕ ਧਰਨਾ ਸੀ ਅਸੀਂ ਆਪਣੀਆਂ ਧੀਆਂ ਨੂੰ ਕੁੜੀਆਂ ਨੂੰ ਪਹਿਣਾ ਨੂੰ ਘਰਾਂ ਦੇ ਵਿੱਚੋਂ ਲਿਜਾ ਕੇ ਉਸ ਧਰਨੇ ਦੇ ਵਿੱਚ ਲਜਾਉਂਦੇ ਰਿਹਾ ਤੇ ਦਿਖਾਉਂਦੇ ਰਿਹਾ ਕਿ ਆ ਕਿਸਾਨ ਕੀਨੇ ਕਰਕੇ ਸੜਕਾਂ ਤੇ ਬੈਠੇ ਆ ਜਿਹਨੂੰ ਤੂੰ ਆਈਡਲ ਮੰਨਦੀ ਆ ਆ ਤੇਰੇ ਮੋਦੀ ਕਰਕੇ ਤੇਰੇ ਮੋਦੀ ਕਰਕੇ ਸੜਕਾਂ ਤੇ ਬੈਠੇ ਸੀ ਸਾਡੀਆਂ ਧੀਆਂ ਵੀ ਸਾਡੀਆਂ ਭੈਣਾਂ ਵੀ ਕੰਗਣਾ ਤੂੰ ਸਮਝਦੀ ਕੀ ਆ ਆਪਣੇ ਆਪ ਨੂੰ ਜੇ ਤੂੰ ਅੱਜ ਕੈਂਪੀ ਬਣ ਗਈ ਇੱਕ ਸਿਕਿਉਰਿਟੀ ਮਿਲ ਗਈ ਤਾਂ ਇਹਨਾਂ ਹੰਕਾਰ ਚ ਨਾ ਹੰਕਾਰ ਚ ਨਾ ਕੰਗਣਾ ਇਹਨੇ ਹੰਕਾਰ ਚ ਨਾ ਸਤਵੰਤ ਬਿਆੰਤ ਹੈ ਸਿਕਿਉਰਿਟੀ ਇੰਦਰਾ ਕੋਲ ਵੀ ਬਹੁਤ ਸੀ ਪਰ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਕੰਗਣਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਸਾਡੀ ਉਹ ਕੌਮ ਹੈ ਚੱਕ ਕੇ ਤੇ ਆ ਸਾਡਾ ਸਾਡੇ ਨੌਵੇਂ ਗੁਰੂ ਦਾ ਧਿਆਨ ਚੱਕ ਕਿਹਦੇ ਲਈ ਲੜੇ ਕਿਹਦੇ ਲਈ ਸੀਧੀ ਪਾਈ ਕੌਣ ਉਹਨਾਂ ਕੋਲ ਆਇਆ ਪੜ ਫੰਦ ਬੰਦ ਕਟਾਇਆ ਗਜਨੀ ਦੇ ਬਜ਼ਾਰਾਂ ਚ ਕਿੰਨੀਆਂ ਦੀਆਂ ਕੁੜੀਆਂ ਸੜਾ ਕੇ ਲੈਂਦੀਆਂ ਕੰਗਣਾ ਪੜਗਾ ਸਾਡਾ ਇਤਿਹਾਸ ਤੂੰ ਕਹਿਣੀ ਆ ਉੱਥੇ ਬਲਤਕਾਰ ਹੁੰਦੇ ਰਿਆ ਅਸੀਂ ਦੂਜੀਆਂ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਇਹਨਾਂ ਬਲਤਕਾਰੀਆਂ ਕੋਲੋਂ ਸੜਾ ਕੇ ਲਿਆਉਂਦੇ ਰਿਆਂ ਗਜਨੀ ਦੇ ਬਜ਼ਾਰਾਂ ਚੋਂ ਅਸੀਂ ਉਸ ਕੌਮ ਦੇ ਵਾਰਸਾਂ ਉਸ ਕੌਮ ਦੇ ਵਾਰਸਾਂ ਤੇ ਇੱਕ ਤੇਰੀ ਫਿਲਮ ਆਈਏ ਤੂੰ ਸੰਤਾਂ ਦੀ ਕਿਰਦਾਰਕੁਸ਼ੀ ਕਰਦੀਆਂ ਉਹਦੇ ਵਿੱਚ ਦਿਖਾਉਣੀ ਐ ਬਹੁਤ ਕੁਝ ਸੰਤਾਂ ਦੀ ਜੀਵਨੀ ਬਾਰੇ ਪੜ੍ਹ ਲੈ ਸੰਤਾਂ ਦੇ ਕੀਤੇ ਕੰਮ ਪੜ੍ਹ ਲੈ ਤੇ ਇਸ ਕਾਨੂੰਨ ਦੀ ਇੱਕ ਐਫਆਈਆਰ ਦਿਖਾ ਦੇ ਇੱਕ ਐਫਆਈਆਰ ਦਿਖਾ ਦੇ ਸੰਤਾਂ ਦੇ ਹੋਈ ਹੋਵੇ ਪਰ ਪਤਾ ਨਹੀਂ ਕਿਉਂ ਇਸ ਕੌਮ ਦੇ 90% ਕੁਰਬਾਨੀਆਂ ਹੋਣ ਤੇ ਫਿਰ ਵੀ ਸਾਨੂੰ ਅੱਤਵਾਦੀ ਫਿਰ ਵੀ ਵੱਖਵਾਦੀ ਬਲਤਕਾਰੀ ਕੌਣ ਨੇ ਆ ਤੇਰਾ મોદી ਉਹਨਾਂ ਨੂੰ ਪਰੋਲਾਂ ਤੇ ਲੈ ਕੇ ਆਉਂਦਾ ਜਿਹੜੇ ਬਲਤਕਾਰੀ ਨੇ ਸਰਯਾਮ ਸਿੱਧ ਹੋ ਗਿਆ ਤੇ ਸਾਡੇ ਤਾਂ ਆਦਮੀ ਬੰਦੀ ਸਿੰਘ ਜਿਨ੍ਹਾਂ ਨੇ ਇਸ ਪੰਜਾਬ ਲਈ ਕੁਰਬਾਨੀ ਦਿੱਤੀ ਅੰਦਰ ਬੈਠੇ ਆ ਸਾਡੇ ਨਾਲ ਤਾਂ ਕੰਗਣਾ ਪਹਿਲਾਂ ਹੀ ਬਹੁਤ ਕਹਿ ਕੰਗਣਾ बार-बार बोल ਕੇ बार-बार बोल के ਨਾ ਇਹਨਾਂ ਦਾ ਦਲ ਤੜਫਾ ਨਾ ਤੜਫਾਏ ਕੌਮ ਇਸ ਕੌਮ ਨੇ ਪਤਾ ਨਹੀਂ ਕਿੰਨੀਆਂ ਕਿ ਕੁਰਬਾਨੀਆਂ ਕਿਹੜੇ ਧਰਮਾਂ ਲਈ ਦੇਤੀਆਂ ਪਤਾ ਨਹੀਂ ਕਿੰਨੇ ਸਾਡੇ ਸ਼ਹੀਦ ਹੋ ਗਏ ਦੂਜਿਆਂ ਲਈ ਪਤਾ ਨਹੀਂ ਕਿੰਨੀ ਇੱਜ਼ਤਾਂ ਗਾਇਨੀਆਂ ਦੇ ਬਜਾਰਾਂ 'ਚ ਅਸੀਂ ਦੇਉਂਦੇ ਰਹਾਂ ਤੇ ਅੱਜ ਵੀ ਅੱਜ ਬਲਤਕਾਰ ਹੋਇਆ ਕਲਕੱਤੇ ਦੇ ਵਿੱਚ ਤੇ ਉਹ ਪਰਿਵਾਰ ਕੀ ਕਹਿ ਰਿਹਾ ਕਿ ਜੇਕਰ ਕੋਈ ਸਰਦਾਰ ਹੁੰਦਾ ਨੀਵੇ ਤੇੜੇ ਤਬਲਾਤ ਕਰਨੀ ਹੋਣਾ ਸੀ ਜੇ ਸਾਡੀ ਕੌਮ ਤੇ ਯਕੀਨ ਹੈ ਕੰਗਣਾ ਤਾਂ ਇਹ ਸਭ ਕੁਝ ਕਹਿ ਰਹੇ ਨੇ ਇਹ ਸਾਡੀ ਪੱਗ ਹੈ ਇਹ ਪੱਗ ਸਾਨੂੰ ਪਤਾ ਹੈ ਕਿਵੇਂ ਮਿਲੀ ਹੈ ਕਿੰਨੀਆਂ ਕੁਰਬਾਨੀਆਂ ਬਾਅਦ ਮਿਲੀ ਹੈ ਹਾਂ ਇਹ ਜ਼ਰੂਰ ਹੈ ਕਿ ਸਾਡੀ ਕੌਮ ਦੇ ਵਿੱਚ ਅੱਜ ਗਦਾਰ ਬਹੁਤ ਵੜ ਗਏ ਹੈ ਤੇਰੇ ਵਰਗੇ ਬੰਦੇ ਸਾਡੀ ਕੌਮ ਦੇ ਵਿੱਚ ਕੁਸਪੈਟ ਕਰ ਗਏ ਹੈ ਤਾਂ ਅੱਜ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਝੱਲਣੇ ਪੈ ਰਹੇ ਨੇ ਤਾਂ ਕਿਤੇ ਨਾ ਕਿਤੇ ਜਾ ਕੇ ਉਹਨਾਂ ਉਹ ਜਿਹੜੇ ਸਾਡੇ ਆਗੂ ਐ ਅੱਗੇ ਉਹਨਾਂ ਕਰਕੇ ਨੀਵੀ ਪਾਉਣੀ ਪੈਂਦੀ ਐ ਨਹੀਂ ਇਹ ਕੌਮ ਨੀਵੀ ਪਾਉਣ ਵਾਲੀ ਨਹੀਂ ਸੀ ਆ ਜਿਹੜੇ ਸਾਡੇ ਆਗੂ ਅੱਗੇ ਰਹੇ ਐ ਜਿਨ੍ਹਾਂ ਨੇ ਵੇਚਿਆ ਜਿਨ੍ਹਾਂ ਨੇ ਗੋਲਕ ਖਾਦੇ ਐ ਜਿਨ੍ਹਾਂ ਨੇ ਬੇਦਰਦੀ ਦੇ ਦੋਸਤਿਆਂ ਨੂੰ ਮਾਫ਼ੀਆਂ ਦਿੱਤੀਆਂ ਨੇ ਬਤਕਾਰੀਆਂ ਨੂੰ ਮਾਫ਼ੀਆਂ ਦਿੱਤੀਆਂ ਨੇ ਪਸਾਕਾਂ ਪਹਿਨਾਈਆਂ ਨੇ ਉਹਨਾਂ ਕਰਕੇ ਅੱਜ ਸਾਨੂੰ ਨੀਮੀ ਪਾਉਣੀ ਪੈਂਦੀ ਐ ਕੰਗਣਾ ਮੈਂ ਤੈਨੂੰ ਬਾਰ-ਬਾਰ ਕਹਿਣਾ ਤੂੰ ਕਿਸੇ ਦੀ ਧੀ ਐ ਕਿਸੇ ਦੀ ਭੈਣ ਐ ਨਾ ਕਰ ਐਦਾਂ ਦੇ ਕੰਮ ਕੰਗਣਾ ਮੈਂ ਨਾ ਕਰ ਮੈਂ ਹੱਥ ਹੀ ਜੋੜਦਾ ਉਸ ਕੌਮ ਨੂੰ ਬਦਨਾਮ ਕਰ ਰਹੀਆਂ ਜਿਹੜੀ ਕੌਮ ਕਰਕੇ ਅੱਜ ਤੂੰ ਜੀਵਤ ਹੋਵੇਂਗੀ ਉਹ ਕੌਮ ਜਿਹੜੀ ਕੌਮ ਨੇ ਇੱਜ਼ਤਾਂ ਬਚਾਈਆਂ ਉਹ ਕੌਮ ਜਿਹੜੀ ਕੌਮ ਦੇ ਸਾਡੇ ਗੁਰੂ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਕਰਦੇ ਸ਼ਹੀਦ ਹੋ ਗਏ ਉਸ ਕੌਮ ਨੂੰ ਅੱਜ ਤੂੰ ਬਦਨਾਮ ਕਰ ਰਹੀ ਹੈ ਇੱਕ ਸਾਜ਼ਿਸ਼ ਤਹਿਤ ਇੱਕ ਸਾਜ਼ਿਸ਼ ਤਹਿਤ ਇੱਕ ਥੱਪੜੀ ਵੱਜਿਆ ਸੀ ਤੇਰੇ ਕੰਗਣਾ ਇੱਕ ਥੱਪੜ ਤੇ ਇੱਕ ਥੱਪੜ ਦੀ ਗੂੰਜ ਕਿੱਥੇ ਤੱਕ ਪੈ ਗਈ ਸੀ ਇੱਕ ਥੱਪੜ ਦੀ ਗੂੰਜ ਕਿੱਥੇ ਤੱਕ ਪੈ ਗਈ ਸੀ ਪਰ ਕੰਗਣਾ ਇਹ ਕੋਈ ਚੰਗੀ ਗੱਲ ਨਹੀਂ ਹੈ ਤੇਰੇ ਲਈ ਇਹ ਕੋਈ ਚੰਗੀ ਗੱਲ ਨਹੀਂ ਹੈ ਬਸ ਲੈਣ ਦੇ ਪੰਜਾਬ ਨੂੰ ਬਸ ਲੈਣ ਦੀ ਪਹਿਲਾਂ ਹੀ ਇੱਥੇ ਮਸਾਂ ਸਾਡੇ ਤਾਂ ਜੰਨਾ ਚੜਨ ਲੱਗੀਆਂ ਨੇ ਆ ਮਾਝੇ ਦੁਆਬੇ ਤਾਂ ਜੰਨਾ ਮਸਾਂ ਚੜਨ ਲੱਗੀਆਂ ਨੇ ਬਸ ਲੈਣ ਦੋ ਪੰਜਾਬ ਨੂੰ ਨਾ ਨਾ ਜਾੜੋ ਪੰਜਾਬ ਨੂੰ ਪਹਿਲੇ ਹੀ ਪੰਜਾਬ ਮਰ ਰਿਹਾ ਹੈ ਕੈਂਸਰ ਦੇ ਨਾਲ ਕਾਲੇ ਪੀਲੇ ਦੇ ਨਾਲ ਚਿੱਟੇ ਦੇ ਨਾਲ ਤੇ ਕਰੋਗਾ ਤੁਹਾਡੀ ਆਜੀਬ ਵਾਲਾ ਜੋ ਤੁਸੀਂ ਬਕਵਾਸ ਕਰਦੇ ਹੋ ਨਾ ਹੁਣ ਮੋਦੀ ਹੋਰਾਂ ਨੂੰ ਦਿੰਦਾ ਤੇ ਨਾ ਕਿਸੇ ਹੋਰ ਇਥੋਂ ਦੇ ਲੀਡਰ ਨੂੰ ਦਿੰਦਾ ਨਾ ਭਗਵੰਤ ਮਾਨ ਨੂੰ ਦਿੰਦਾ ਭਗੰਤ ਸਿਆ ਲਿਖ ਚਿੱਠੀ ਹੁਣ ਕਿ ਕੰਗਣਾ ਮਾਹੌਲ ਖਰਾਬ ਕਰ ਰਹੀ ਹੈ ਪੰਜਾਬ ਦਾ ਕਿਉਂ ਨਹੀਂ ਮੋਦੀ ਨੂੰ ਕਹਿੰਦਾ ਕਿ ਤੁਹਾਡੀ ਕੈਂਪੀ ਹੈ ਉਹਦੇ ਛਕਲੀ ਚਾੜੋ ਉਹਨੂੰ ਹਟਾਓ ਜੋ ਬਕਵਾਸ ਸਿੱਖਾਂ ਦੇ ਲਈ ਕਰਦੀ ਉਹ ਗਲਤ ਹੈ ਜੋ ਬਕਵਾਸ ਕਿਸਾਨਾਂ ਲਈ ਕਰਦੀ ਉਹ ਗਲਤ ਹੈ ਅੱਜ ਕਿਉਂ ਬੋਲਤੀ ਬੰਦ ਹੋ ਗਈ ਪੈ ਤਾਂ ਬਥੇਰੇ ਡਰਾਮੇ ਕਰ ਲੈਨੇ ਹੋ ਬਹੁਤ ਕੁਝ ਬੋਲ ਲੈਨੇ ਹੋ ਪਰ ਅੱਜ ਭਗਵੰਤ ਮਾਨ ਸਾਹਿਬ ਕਦੋਂ ਬੋਲੂਗੇ ਅੱਜ ਕਿਉਂ ਨਹੀਂ ਬੋਲਦੇ ਪੰਤਸਾਂ ਬੋਲ ਕਿ ਅੱਜ ਮਾਹੌਲ ਖਰਾਬ ਨਹੀਂ ਹੋ ਰਿਹਾ ਅੱਜ ਕੰਗੜਾਆਂ ਦੀਆਂ ਸਟੇਟਮੈਂਟਾਂ ਤੁਹਾਨੂੰ ਦਿਖਣ ਹੀ ਰਹੀਆਂ ਦੇਖੋ ਸਟੇਟਮੈਂਟਾਂ ਕੰਗੜਾਆਂ ਦੀਆਂ ਕੀ ਸਟੇਟਮੈਂਟਾਂ ਆ ਰਹੀਆਂ ਨੇ ਉਹਦੀ ਫਿਲਮ ਆਈ ਹੈ ਤੇ ਫਿਲਮ ਦੇ ਵਿੱਚ ਕੀ ਦਿਖਾਇਆ ਜਾ ਰਿਹਾ ਸਿੱਖਾਂ ਨੂੰ ਇਹ ਅੱਜ ਦੇਖਣ ਵਾਲੀ ਗੱਲ ਹੈ ਸਮਝਣ ਵਾਲੀ ਗੱਲ ਹੈ ਪਰ ਪਤਾ ਨਹੀਂ ਕਦੋਂ ਬੋਲਣਗੇ ਸਾਡੇ ਵਾਲੇ ਕਿੰਨਾ ਕੁ ਬਰਦਾਸ਼ਤ ਕਰੀ ਜਾਈਏ ਕਿੰਨਾ ਕੁ ਟਾਈਮ ਦੇਖੀ ਜਾਈਏ ਯਾਰ ਕਮਾਲ ਦੀ ਗੱਲ ਹੈ ਪੰਜਾਬ ਨੂੰ ਬੱਸ ਲੈਣ ਦਿਓ ਭਰਾਵੋ ਬੱਸ ਲੈਣ ਦਿਓ ਮੈਂ ਕੰਗਣਾ ਮੈਂ ਤੈਨੂੰ ਕਹਿਣਾ ਕਿ ਪੰਜਾਬ ਬੱਸ ਲੈਣ ਦੇ ਬੱਸ ਲੈਣ ਦੇ ਇੰਨਿਆਕ ਬੇਨਤੀਆਂ ਸੀ ਸ਼ੇਅਰ ਕਰ ਦਿਓ ਤੇ ਮੋਦੀ ਵਰਗੇ ਨੂੰ ਮੈਂ ਕਹਿਣਾ ਚਾਹੁੰਨਾ ਕਿ ਮੋਦੀ ਸਾਂ ਸੱਕਲੀ ਚਾੜ ਲੈ ਭਾਈ ਕਿਉਂ ਐਵੇਂ ਮਾਹੌਲ ਖਰਾਬ ਕਰਨ ਤੇ ਲੱਗੇ ਹੋ ਕਿਉਂ ਸਾਡੇ ਖੂਨ ਦੇ ਪਿਆਸੇ ਹੋਏ ਹੋ ਕਿਉਂ ਇੱਥੇ ਦੰਗੇ ਪਸਾਦ ਕਰਨਾ ਚਾਹੁੰਦੇ ਹੋ ਇੱਕ ਐਮਪੀ ਹੈ ਇੱਕ ਐਮਪੀ ਚੁਣਿਆ ਹੋਇਆ ਐਮਪੀ ਹੈ ਲੋਕਾਂ ਦੀ ਹਿਫਾਜ਼ਤ ਕਰਨਾ ਉਹਦਾ ਫਰਜ਼ ਬਣਦਾ ਪਰ ਇੱਕ ਐਮਪੀ ਬਣ ਕੇ ਐਨੀ ਬਕਵਾਸ ਕਰਨੀ ਮੈਂ ਕਹਿੰਦਾ ਲੱਖ ਦੀ ਲਾਹਣਤਾ ਇਹਦਾ ਐਮਪੀ ਤੋਂ ਵੀ ਸਸਪੈਂਡ ਕਰ ਦੇਣਾ ਚਾਹੀਦਾ ਯਾਰ ਮੋਦੀ ਵਰਗਿਆਂ ਨੂੰ ਪਿਛਾ ਭਾਈ ਕਰੇ ਤੇ ਇਹੋ ਜਿਹਾ ਕੁਝ ਕਰਨਾ ਹੈ ਪਰ ਮੋਦੀ ਮੋਦੀ ਕੀ ਕਰੂ ਮੋਦੀ ਤਾਂ ਆਪ ਚਾਹੁੰਦਾ ਹੈ ਇੱਕੋ ਰੰਗ ਇੱਕੋ ਧਰਮ ਇੱਕੋ ਬੋਲੀ ਇੱਕੋ ਭੇ ਸਭ ਕੁਝ ਕਰਨਾ ਮੋਦੀ ਕਿੱਥੋਂ ਰੋਕੂਗਾ ਮੋਦੀ ਨੂੰ ਤਾਂ ਇਹੋ ਜਿਹੇ ਬੰਦੇ ਚਾਹੀਦੇ ਆ ਮੋਦੀ ਹਰੀ ਤਾਂ ਇਹ ਸਭ ਕੁਝ ਕਰਾ ਰਿਹਾ ਹੈ ਇਹ ਹੁਣ ਰੱਬ ਹੀ ਰੱਖਿਆ ਭਰਾਓ ਜਿਉਂਦੇ ਬਾਅਦ ਦੇ ਰੋ ਭਾਈ ਚੰਗੀਆਂ ਗੱਲਾਂ ਨੂੰ ਸ਼ੇਅਰ ਕਰਦਿਆ ਕਰੋ ਸਾਥ ਦਿਆ ਕਰੋ 15 ਤਰੀਕ ਨੂੰ ਬੰਨ ਮਾਰਾਂਗੇ ਉਹਦੀ ਤਿਆਰੀ ਜ਼ਰੂਰ ਕਰ ਲਓ ਪਾਣੀ ਜਿਹੜਾ ਗੰਦਾ ਨਾਲੇ ਦਾ ਲੁਧਿਆਣੀ ਤੋਂ ਜਾ ਰਿਹਾ ਉਹਨੂੰ ਬੰਨ੍ਹ ਮਾਰਨਾ ਹੈ ਫਤਿਹ